ਹਾਂਜੀ, ਆ ਦੇਖੋ ਜੀ, ਬੰਦੇ ਨੇ ਬਾਈ ਜੀ ਚਿੱਟਾ ਲਾਇਆ ਵਾ ਮੇਰੇ ਖਿਆਲ। ਨਹੀਂ ਨਹੀਂ, ਉਹ ਸਾਹਮਣੇ ਬੰਦਾ ਹੈ, ਦੇਖਦੇ ਆ ਹੁਣ ਕੌਣ ਹੈ ਜਾ ਕੇ। ਇਹ ਚਿੱਟੇ ਲਾਇਆ ਵਾ ਬਾਈ ਨੇ ਮੈਨੂੰ ਲੱਗਦਾ। ਪੀ ਬੀ ਜ਼ੀਰੋ ਨੌਂ ਆਰ ਚੁਤਾਲੀ ਜ਼ੀਰੋ ਇੱਕ। ਤਾਂ ਵਿੱਚ ਹੀ ਤੇ ਚਾਬੀ ਲੱਗੀ ਵੀ ਆ, ਵਿੱਚ ਚਾਬੀ ਲੱਗੀ ਵੀ ਤੇ ਚਾਬੀ ਵੀ ਆਉਣੀ ਹੈ, ਇਹ ਚਾਬੀ ਵੀ ਆਉਣ। ਆਹ ਨੰਬਰ ਹੈ ਜੀ।
ਉਹ ਲਿਆ ਕੀਤਾ ਵਾ।
ਆ ਦੇ ਲੱਗ ਗਿਆ ਘਾਹ ਵੱਟਣ। ਇਹਨਾਂ ਬਾਈ ਨੇ ਚਿੱਟਾ ਲਾਇਆ ਵਾ। ਆ ਚਿੱਟੇ ਨੇ ਸਾਡੀ ਦੁਨੀਆ ਮਾਰ ਲਈ ਨਸ਼ਿਆਂ ਨੇ। ਆ ਪੰਜਾਬ ਦੀ ਜਵਾਨੀ ਆ, ਪੰਜਾਬ ਦਾ ਹਾਲ ਹੈ। ਇਹ ਮੇਰੇ ਪਿੰਡ ਕੋਲ ਹੈ ਬਡਲ। ਸੋ ਅਸੀਂ ਤਾਂ ਖੇਤਾਂ ਤੇ ਆਏ ਤੇ ਅਸੀਂ ਦੇਖਿਆ ਬਾਈ ਪੂਰਾ ਟੁੰਨ ਹੈ ਇਸ ਟਾਈਮ। ਇਹ ਚਿੱਟਾ ਲਾਇਆ ਬਣਾ ਫੁੱਲ, ਪਤਾ ਨਹੀਂ ਲੱਗੇ ਨਹੀਂ ਕਰਦਾ। ਆ ਘਾਹ ਪੱਟੀ ਜਾਂਦਾ, ਪਿੰਡ ਦੱਸਦਾ ਨਕੋਦਰ। ਹਲੋ, ਇਹ ਆ ਜਵਾਨੀ ਪੰਜਾਬ ਦੀ। ਸਾਡੇ ਮੁੰਡੇ ਚਿੱਟਿਆਂ ਵੱਲ ਲੱਗ ਗਏ ਵੇ। ਇਹ ਆ ਪੰਜਾਬ ਦਾ ਹਾਲ। ਹਾਂ, ਇੱਧਰ ਕਿਹੜਾ ਪਿੰਡ ਹੈ ਤੇਰਾ? ਚਿੱਟਾ ਲਾਇਆ ਵਾ ਹੈ? ਚਿੱਟਾ ਲਾਇਆ ਵਾ ਤੈਂ?
ਹਾਂਜੀ।
ਚਿੱਟਾ ਲਾਇਆ ਵਾ? ਕਿਹੜਾ ਪਿੰਡ ਹੈ?
ਲੱਲੀਆਂ ਕਲਾਂ ਜੀ।
ਹੈ?
ਲੱਲੀਆਂ ਕਲਾਂ।
ਕਿਹੜਾ?
ਲੱਲੀਆਂ ਕਲਾਂ।
ਉਹ ਕਿੱਧਰ ਹੋਇਆ?
ਹਾਂਜੀ। ਲਾਂਬੜੇ ਲਾਗੇ।
ਕਿੱਧਰ ਹੋਇਆ ਉਹ? ਹੈ?
ਲਾਂਬੜੇ ਲਾਗੇ।
ਕਿੱਧਰ?
ਲਾਂਬੜਾ ਪਿੰਡ ਨਹੀਂ, ਲਾਂਬੜਾ ਨਕੋਦਰ।
ਚਿੱਟਾ ਲਾਇਆ ਵਾ ਤੈਂ?
ਨਹੀਂ ਨਹੀਂ, ਨਕੋਦਰ ਪਿੰਡ ਸੁਣਿਆ ਤੁਸੀਂ?
ਨਕੋਦਰ ਦਾ ਸੁਣਿਆ ਵਾ, ਲਾਡੀ ਸ਼ਾਹ ਵਾਲਾ।
ਉਹਦੇ ਉਹਦੇ ਹਾਂ, ਉਹ ਉੱਤੇ ਗੱਭੇ ਹੀ ਆ ਪਿੰਡ।
ਤੈਂ ਕੱਪੜੇ ਵੀ ਲਵੇੜੇ, ਤੂੰ ਮਿੱਟੀ ਪੱਟਿਆ ਕਰਦਾ ਖੇਤ ਤੋਂ ਕਰਿਆ ਕਰਦਾ ਤੂੰ।
ਨਹੀਂ ਨਹੀਂ, ਇਹਨੂੰ ਤਾਂ ਪਾਈ ਨਹੀਂ ਭਾਈ ਆ ਖਾਦ ਹਲੇ।
ਹੈ?
ਪਾਉਣੀ ਆ ਹਲੇ, ਪਾਈ ਨਹੀਂ ਹਲੇ ਭਾਜੀ।
ਕਿਆ?
ਹੈ?
ਕਿਆ?
ਖਾਦ ਹਲੇ ਪਾਉਣੀ ਆ, ਹਲੇ ਪਾਈ ਨਹੀਂ ਭਾਜੀ।
ਖੇਤ ਤਾਂ ਸਾਡੇ ਆ ਇਹ।
ਹਾਂਜੀ, ਉਹ ਤੁਹਾਡੇ ਹੈਗੀ ਆ।
ਚਿੱਟਾ ਲਾਇਆ ਵਾ ਤਾਂ ਹੈ? ਚਿੱਟਾ ਲਾਇਆ ਵਾ।
ਹਾਂ ਹਾਂ।
ਕਿਹੜਾ ਪਿੰਡ ਦਾ ਆਦਾ?
ਨਕੋਦਰ, ਨਵਾਂ ਸ਼ਹਿਰ।
ਨਵਾਂ ਸ਼ਹਿਰ ਨਕੋਦਰ।
ਕੱਲਾ ਆਇਆ ਵਾ ਤੂੰ?
ਹਾਂ।
ਕੱਲਾ ਆਇਆ ਵਾ?
ਹਾਂਜੀ ਹਾਂਜੀ, ਕੱਲ ਨੂੰ।
ਕਿੱਥੇ ਨੂੰ ਆਇਆ ਬਤਾ?
ਕਿੱਥੇ ਨੂੰ ਆ?
ਉਹ ਮੰਮੀ ਜਿਹੜੀ ਆਈ ਕੱਲ, ਆਂਟੀ ਹੈ ਨਹੀਂ ਬੀਬੀ, ਉਹਨਾਂ ਨਾਲ ਫਿਰ ਬੈ- ਗੱਲ ਗੁੱਲ ਕਰਕੇ ਚਲੇ ਗਏ ਬਈ।
ਬਾਹਰ ਚੈੱਕ ਕਰਾ ਆਪਣੀ।
ਉਹ ਕਹਿੰਦੇ ਕਿ ਫੋਨ ਕਰ ਦਾਂਗੇ ਤੁਹਾਨੂੰ
ਮਾਰ police ਵਾਲਿਆਂ ਨੂੰ ਫੋਨ।
ਕਿ ਠੀਕ ਆ ਕਿ ਨਹੀਂ ਬਸ।
ਤੇਰੇ ਨਾਲ ਕੌਣ ਬੈਠਾ ਉਹਦੇ ਪਿੱਛੇ?
ਦੂਸਰਾ ਤੇ ਕੋਈ ਵੀ ਨਹੀਂ, ਕੋਈ ਵੀ ਨਹੀਂ ਹੈ।
ਹੈਂ? ਕੁੜੀ ਕੌਣ ਦੀ ਪਿੱਛੇ ਬੈਠੀ ਵੀ? ਜਿਹੜੇ ਤੇਰੇ ਮੋਟਰ ਦੇ ਪਿੱਛੇ ਕੁੜੀ ਬੈਠੀ ਸੀ, ਕੌਣ ਸੀ ਉਹ?
ਕੋਈ ਵੀ ਨਹੀਂ ਬੈਠਾ ਸੀ, ਕੁੜੀ ਤੇ ਬਿਲਕੁਲ ਹੀ ਨਹੀਂ ਬੈਠੀ ਭਾਈ। ਭਰੋਸਾ ਪੈਣਾ ਹੀ ਨਹੀਂ।
ਨਹੀਂ, ਇੱਧਰ ਕਿੱਥੇ ਨੂੰ ਆਇਆ ਵਾ ਛੋਟੇ? ਇੱਧਰ ਕਿੱਥੇ ਨੂੰ ਆਇਆ ਵਾ ਤੂੰ?
ਕਹਿੰਦਾ ਖਾ ਲੈਣੀ ਕਹਿੰਦਾ ਮੱਕੀ ਨੂੰ। ਇਹਨਾਂ 'ਚ ਕੁਛ ਨਹੀਂ ਬਾਈ ਰੱਖਿਆ ਵਾ, ਠੀਕ ਹੈ ਨਾ? ਦੇਖੀ ਇੱਧਰ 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 ਹੋ ਜਾ। ਉਹ ਇੱਧਰ ਨੂੰ ਹੋ ਜਾ ਭਰਾਵਾ। ਚੱਲ।
ਚੱਲ ਇੱਧਰ ਨੂੰ ਆ ਜਾ।
ਚੱਪਲ ਆ ਖੋਲੀ ਮੈਂ।